ਅੱਜ ਤੁਸੀਂ ਦੱਸਿਓ, ਅਸਲੀ ਸਵਰਗ ਕਿੱਥੇ ਆ? ਧਰਤੀ ਤੇ ਆ, ਸਵਿਟਜ਼ਰਲੈਂਡ ਆ ਜਾਂ ਫਿਰ ਕਸ਼ਮੀਰ ਦੇ ਵਿੱਚ ਆ? ਬਟ ਮੇਰੀ ਨਜ਼ਰ 'ਚ ਅਸਲੀ ਸਵਰਗ ਮਾਂ ਪਿਓ ਦੇ ਘਰ ਆ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣਾਂ ਤੇ ਭਰਾਵਾਂ ਨੂੰ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ, ਮੈਂ ਦੋ ਦਿਨ ਵਲੌਗ ਨਹੀਂ ਪਾ ਪਾਈ ਕਿਉਂਕਿ ਥੋੜ੍ਹਾ ਜਿਹਾ ਕੰਮ 'ਚ ਤੇ ਘਰ ਨੂੰ ਬੈਲੈਂਸ ਨਹੀਂ ਕਰ ਪਾ ਰਹੀ, ਬਹੁਤ ਜ਼ਿਆਦਾ ਬਿਜ਼ੀ ਚੱਲਦਾ ਪਿਆ। ਅੱਜ ਮੇਰਾ ਆਫ ਸੀ, ਸੋਚਿਆ ਤੁਹਾਨੂੰ ਉੱਠਣ ਤੋਂ ਪਹਿਲਾਂ ਪਹਿਲਾਂ ਮੇਰਾ ਵਲੌਗ ਮਿਲ ਜਾਵੇ। ਤੁਹਾਡਾ ਪਿਆਰ ਮੈਨੂੰ ਬਹੁਤ ਵਧੀਆ ਲੱਗਦਾ, ਇੰਨੇ ਸੋਹਣੇ ਸੋਹਣੇ ਕਮੈਂਟ ਆਏ ਹੁੰਦੇ, ਉਹ ਪੜ੍ਹ ਕੇ ਰੂਹ ਖੁਸ਼ ਹੋ ਜਾਂਦੀ ਆ। ਤੇ ਮੈਂ ਇਹੀ ਹਮੇਸ਼ਾ ਅਰਦਾਸ ਕਰਦੀ ਹਾਂ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ, ਮੈਨੂੰ ਚਾਹੁਣ ਵਾਲਿਆਂ ਨੂੰ ਤਰੱਕੀਆਂ ਬਖਸ਼ੇ, ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਖੇੜੇ ਰੱਖੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਮੈਨੂੰ ਨਾ ਕਿਸੇ ਨੇ ਕਿਹਾ, ਕਹਿੰਦੇ ਨਾ ਅਖੇ ਸਵਰਗ ਜਿਹੜਾ ਨਾ, ਜੇ ਤੂੰ ਜਿੰਦੇ ਜੀ ਦੇਖਣਾ ਤੇ ਜਾਂ ਤਾਂ ਸਵਿਟਜ਼ਰਲੈਂਡ ਘੁੰਮਣ ਚਲੇ ਜਾ ਤੇ ਜਾਂ ਫਿਰ ਇੰਡੀਆ ਦੇ ਵਿੱਚ ਕਸ਼ਮੀਰ ਦੇ ਵਿੱਚ ਆ। ਮੈਂ ਕਿਹਾ ਨਹੀਂ, ਮੇਰੀ ਨਜ਼ਰ 'ਚ ਅਸਲੀ ਸਵਰਗ ਉਹ ਘਰ ਆ ਜਿੱਥੇ ਅਸੀਂ ਜੰਮੇ ਪਲੇ, ਮਾਂ ਪਿਓ ਦੇ ਨਾਲ ਹੱਸੇ ਖੇਡੇ, ਕਿਉਂਕਿ ਉਹਦੇ ਵਰਗਾ ਸਵਰਗ ਕਿੱਥੇ ਨਹੀਂ। ਜਦੋਂ ਅਸੀਂ ਆਪਣੇ ਮਾਂ ਪਿਓ ਦੇ ਘਰ ਹੁੰਦੇ ਹਾਂ ਨਾ, ਸਾਨੂੰ ਕਿਸੇ ਚੀਜ਼ ਦਾ ਡਰ, ਫਿਕਰ, ਕਿਸੇ ਤੱਤੀ ਵਾ ਦਾ ਫਿਕ ਉਹ ਨਹੀਂ ਹੁੰਦਾ। ਪਰ ਜਿੱਦਾਂ ਹੀ ਅਸੀਂ ਆਪਣੇ ਆਪ ਜਵਾਨ ਹੋ ਜਾਂਦੇ ਹਾਂ ਨਾ, ਫਿਰ ਸਾਡੀ ਜ਼ਿੰਦਗੀ 'ਚ ਬੜਾ ਹੀ ਕੁਛ ਚੱਲ ਪੈਂਦਾ। ਅੱਜ ਮੇਰੀ ਆਵਾਜ਼ ਹੌਲੀ ਹੌਲੀ ਇਸ ਕਰਕੇ ਵੀ ਹੈ ਕਿਉਂਕਿ ਮੈਂ ਬੜੀ ਜ਼ਿਆਦਾ ਥੱਕ ਚੁੱਕੀ ਹਾਂ। ਸੋ ਬਟ ਕਈ ਇਸ ਚੀਜ਼ ਨਾਲ ਐਗਰੀ ਕਰਦੇ ਨੇ, ਕਈ ਇਸ ਚੀਜ਼ ਨਾਲ ਐਗਰੀ ਨਹੀਂ ਕਰਦੇ। ਪਰ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੀ ਨਜ਼ਰ 'ਚ ਅਸਲੀ ਸਵਰਗ ਕਿੱਥੇ ਆ। ਮੈਨੂੰ ਮਾਂ ਪਿਓ ਦਾ ਘਰ ਸਵਰਗ ਇਸ ਕਰਕੇ ਲੱਗਦਾ ਹੈ ਕਿਉਂਕਿ ਉੱਥੇ ਸਾਡੀਆਂ ਬਹੁਤ ਸਾਰੀਆਂ ਯਾਦਾਂ ਹੁੰਦੇ ਆ ਔਰ ਅਸੀਂ ਜੰਮਦੇ ਪਲਦੇ ਜ਼ਿੰਦਗੀ ਦੀ ਹਰ ਛੋਟੀ ਮੋਟੀ ਚੀਜ਼ ਅਸੀਂ ਆਪਣੇ ਮਾਂ ਪਿਓ ਦੇ ਘਰ ਸਿੱਖਦੇ ਹਾਂ। ਪਹਿਲੀ ਵਾਰ ਬੋਲਣਾ ਅਸੀਂ ਉੱਥੋਂ ਸਿੱਖਦੇ ਹਾਂ, ਈਵਨ ਕਿ ਅਸੀਂ ਆਪਣਾ ਪਹਿਲਾ ਕਦਮ ਅਸੀਂ ਉੱਥੋਂ ਪੱਟਦੇ ਹਾਂ, ਹੈ ਨਾ। ਅਤੇ ਉਹ ਸਾਡਾ ਮਾਂ ਪਿਓ ਹੀ ਹੁੰਦਾ ਜਿਹੜਾ ਸਾਡੀ ਹਰ ਇੱਕ ਚੰਗੀ ਮਾੜੀ ਚੀਜ਼ ਨੂੰ ਸਾਡੀ ਨੂੰ ਨਜ਼ਰ ਅੰਦਾਜ਼ ਕਰਕੇ ਸਾਨੂੰ ਸਪੋਰਟ ਕਰਦਾ। ਹੋਰ ਕੋਈ ਦੁਨੀਆ 'ਤੇ ਨਹੀਂ ਹੁੰਦਾ ਜੋ ਤੁਹਾਨੂੰ ਸਪੋਰਟ ਕਰ ਸਕੇ। ਹਸਬੈਂਡ ਆਪਣੀ ਜਗ੍ਹਾ, ਭੈਣ ਭਰਾ ਆਪਣੀ ਜਗ੍ਹਾ, ਪਰ ਮਾਂ ਪਿਓ ਦੀ ਜਗ੍ਹਾ ਕੋਈ ਨਹੀਂ ਜ਼ਿੰਦਗੀ 'ਚ ਲੈ ਸਕਦਾ। ਅੱਜ ਨਾ ਜਦੋਂ ਮੈਂ ਕੰਮ ਤੋਂ ਆਈ, ਮੈਂ ਆ ਕੇ ਸ਼ਾਵਰ ਲੈ ਕੇ ਸਿੱਧਾ ਹੀ ਕਿਚਨ 'ਚ ਆ ਗਈ। ਮੈਂ ਬਿਲਕੁਲ ਤਿਆਰ ਨਹੀਂ ਸੀ ਹੋਈ ਕਿਉਂਕਿ ਮੇਰੇ ਕੋਲ ਟਾਈਮ ਬੜਾ ਥੋੜ੍ਹਾ ਸੀ ਅਤੇ ਮੈਨੂੰ ਮਟਰ ਮਸ਼ਰੂਮ ਬਣਾਉਣੇ ਸੀ। ਔਰ ਉਹ ਤੁਹਾਨੂੰ ਪਤਾ ਕਿ ਮੈਂ ਪੜ੍ਹਾਈ ਵੀ ਕਰਦੀ ਪਈ ਹਾਂ ਨਾਲ ਦੀ ਨਾਲ। ਸਾਰਿਆਂ ਦਾ ਕੁਐਸਚਨ ਹੁੰਦਾ, ਦੀਦੀ ਤੁਸੀਂ ਕੀ ਪੜ੍ਹਾਈ ਕੀਤੀ ਹੈ? ਮੈਂ ਮਾਸਟਰ ਇਨ ਨਰਸਿੰਗ ਕੀਤੀ ਹੋਈ ਆ। ਮੈਂ ਇੰਡੀਆ ਤੋਂ ਬੀ ਐਸ ਸੀ ਨਰਸਿੰਗ ਕਰਕੇ ਆਸਟ੍ਰੇਲੀਆ 'ਚ ਆਈ ਸੀ। ਆਸਟ੍ਰੇਲੀਆ 'ਚ ਆ ਕੇ ਮੈਂ ਮਾਸਟਰ ਆਫ ਨਰਸਿੰਗ ਕੀਤੀ। ਹੁਣ ਇੱਥੇ ਮੈਨੂੰ ਐਜ਼ ਆ ਰਜਿਸਟਰ ਨਰਸ ਹੋਣ ਦੇ ਲਈ ਇੱਕ ਐਨਕਲੈਕਸ ਨਾਮ ਦਾ ਐਗਜ਼ਾਮ ਦੇਣਾ, ਜਿਹਦੀ ਮੈਂ ਤਿਆਰੀ ਕਰਦੀ ਹਾਂ, ਜੋ ਕੰਮ ਦੇ ਨਾਲ ਨਾਲ ਬਹੁਤ ਜ਼ਰੂਰੀ ਆ ਮੇਰੇ ਲਈ। ਔਰ ਇਸ ਕਰਕੇ ਮੇਰਾ ਥੋੜ੍ਹਾ ਜਿਹਾ ਸਕੈਜੂਅਲ ਜਿਹੜਾ ਬਿਜ਼ੀ ਹੋ ਜਾਂਦਾ, ਕਿਉਂਕਿ ਤੁਹਾਨੂੰ ਪਤਾ ਚਾਹੇ ਕੰਮ ਜਿੰਨਾ ਮਰਜ਼ੀ ਕਰੋ, ਪੜ੍ਹਾਈ ਜਿੰਨੀ ਮਰਜ਼ੀ ਕਰੋ, ਆਪਦੇ ਘਰ ਦਾ ਰੋਟੀ ਪਾਣੀ ਤੁਸੀਂ ਆਪ ਹੀ ਆ ਕੇ ਬਣਾਉਣਾ ਹੈ। ਸੋ ਮੈਂ ਅੱਜ ਸਿੱਧਾ ਹੀ ਕਿਚਨ ਦੇ ਵਿੱਚ ਉਵੇਂ ਹੀ ਆ ਗਈ ਕਿਉਂਕਿ ਮੇਰੇ ਕੋਲ ਬਿਲਕੁਲ ਐਨਰਜੀ ਨਹੀਂ ਸੀ ਹੈਗੀ, ਕਿਉਂਕਿ ਜਿਹੜਾ ਮੇਰਾ ਕੰਮ ਹੈ ਉਹ ਏਜ ਕੇਅਰ ਦੇ ਵਿੱਚ ਆ ਔਰ ਸਾਰਾ ਦਿਨ ਖੜ੍ਹੇ ਰਹਿ ਕੇ ਤੁਹਾਡੀਆਂ ਲੱਤਾਂ ਬਾਹਾਂ ਬਹੁਤ ਜ਼ਿਆਦਾ ਦੁ ਦੁਖਦੀਆਂ ਹੁੰਦੀਆਂ ਨੇ।
ਭੱਜ ਨੱਠ ਅੱਠ ਨੌ ਘੰਟੇ ਦੀ ਜੋਬ ਹੁੰਦੀ ਆ। ਅਤੇ ਅੱਜ ਮੈਨੂੰ ਜਗਦੀਪ ਨਾ ਮੇਰੀ ਸ਼ਕਲ ਨੂੰ ਦੇਖ ਕੇ ਹੀ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਤੂੰ ਬਹੁਤ ਜ਼ਿਆਦਾ ਥੱਕੀ ਹੋਈ ਹੈ, ਇੱਦਾਂ ਕਰਦੇ ਮੈਂ ਤੇਰੀ ਅੱਜ ਹੈਲਪ ਕਰ ਦਿੰਦਾ, ਤੂੰ ਐਂ ਕਰ, ਮੈਂ ਬਾਹਰ ਧਰਦਾ ਪੈਨ ਅਤੇ ਤੂੰ ਮੈਨੂੰ ਸਬਜ਼ੀਆਂ ਕੱਟ ਕੱਟ ਕੇ ਲਿਆ ਕੇ ਉੱਥੇ ਫੜਾ ਦੇ। ਸਭ ਤੋਂ ਪਹਿਲਾਂ ਮੈਂ ਪ ਆਪਣੇ ਪਿਆਜ਼ ਕੱਟੇ ਔਰ ਕੁਛ ਮਸਾਲਾ ਮੈਂ ਗ੍ਰੈਂਡ ਕੀਤਾ। ਗ੍ਰੈਂਡ ਕਰਨ ਲਈ ਮਸਾਲੇ 'ਚ ਮੈਂ ਪਿਆਜ਼, ਅਦਰਕ, ਲਸਣ ਸਾਰਾ ਕੁਛ ਪਾ ਲਿਆ ਸੀ। ਬਸ ਉਹ ਲਿਜਾ ਕੇ ਬਾਹਰ ਮੈਂ ਜਗਦੀਪ ਨੂੰ ਫੜਾਈ ਜਾ ਰਹੀ ਸੀ। ਨਾਲ ਦੀ ਨਾਲ ਮੈਂ ਆਪਣੀ ਚਾਹ ਬਣਾ ਕੇ ਰੱਖ ਲਈ ਸੀ ਅਤੇ ਮਸ਼ਰੂਮ ਕੱਢ ਕੇ ਧੋ ਕੇ ਰੱਖ ਲਏ ਸੀ, ਕਿਉਂਕਿ ਬਿਨਾਂ ਚਾਹ ਚਾਹ ਪੀਤੇ ਤਾਂ ਮੇਰਾ ਜਿਵੇਂ ਕਹਿ ਲਓ ਕਿ ਮੇਰੀ ਗੱਡੀ ਚੱਲਦੀ ਨਹੀਂ। ਜਿੰਨਾ ਚਿਰ ਮੇਰੀ ਗੱਡੀ 'ਚ ਪੈਟਰੋਲ ਨਹੀਂ ਨਾ ਹੈਗਾ, ਮੇਰੀ ਗੱਡੀ ਉੱਥੇ ਹੀ ਰੁਕ ਜਾਂਦੀ ਹੈ। ਬਾਕੀ ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਮੈਨੂੰ ਚਾਹ ਦਾ ਨਸ਼ਾ ਬਹੁਤ ਜ਼ਿਆਦਾ ਹੈ। ਜੇ ਕਦੇ ਕਦੇ ਮੈਂ ਜਗਦੀਪ ਨਾਲ ਗੱਲ ਕਰਦੀ ਹਾਂ ਨਾ ਚਾਹ ਨੂੰ ਲੈ ਕੇ, ਉਹ ਮੈਨੂੰ ਕਹਿੰਦੇ ਜਿਵੇਂ ਬੰਦਿਆਂ ਨੂੰ ਪੈਗ ਦਾ ਨਸ਼ਾ ਹੁੰਦਾ ਨਾ, ਤੈਨੂੰ ਚਾਹ ਦਾ ਨਸ਼ਾ। ਮੈਂ ਇੱਕ ਚੀਜ਼ ਕਹਿਣਾ ਤੈਨੂੰ, ਤੂੰ ਜ਼ਿੰਦਗੀ 'ਚ ਚਾਹ ਛੱਡ ਦੇ, ਮੈਂ ਤੇਰੇ ਕਹੇ 'ਤੇ ਤੂੰ ਜੋ ਕਹੇਂਗੀ ਉਹ ਚੀਜ਼ ਛੱਡ ਦੂੰਗਾ। ਸਾਡੀ ਇਹ ਜਿਹੜੀ ਕਹਾਣੀ ਹੈ ਇਹ ਬਹੁਤ ਲੰਬੀ ਚੱਲਦੀ ਆ ਰਹੀ ਹੈ। ਉਹ ਹਮੇਸ਼ਾ ਮੈਨੂੰ ਇਹੀ ਗੱਲ ਕਹਿੰਦੇ ਹੁੰਦੇ ਆ, ਤੂੰ ਚਾਹ ਛੱਡ ਦੇ, ਬਦਲੇ 'ਚ ਤੂੰ ਮੈਨੂੰ ਜ਼ਿੰਦਗੀ 'ਚ ਜਿਹੜੀ ਇੱਕ ਚੀਜ਼ ਛੱਡਣ ਨੂੰ ਕਹੇਂਗੀ ਮੈਂ ਛੱਡ ਦੂੰਗਾ। ਪਰ ਨਾ ਤੇ ਮੈਂ ਚਾਹ ਛੱਡ ਸਕਦੀ ਔਰ ਨਾ ਮੈਂ ਚਾਹੁੰਦੀ ਕਿ ਮੇਰੇ husband ਮੇਰੀ ਖਾਤਰ ਕਿਸੇ ਆਪਣੀ ਐਸੀ ਇੱਛਾ ਨੂੰ ਮਾਰਨ ਜਿਹਦੇ ਖਿਲਾਫ ਉਹਨਾਂ ਦੇ ਦਿਲ ਗਵਾਹੀ ਨਾ ਭਰੇ। ਬਟ ਚਲੋ ਇਹ ਚੀਜ਼ਾਂ ਵੀ ਆਪਾਂ ਨੂੰ ਅੰਡਰਸਟੈਂਡ ਕਰਨੀਆਂ ਚਾਹੀਦੀਆਂ ਨੇ। ਪਰ ਇੱਕ ਗੱਲ ਦੱਸਾਂ ਤੁਹਾਨੂੰ, ਜਦੋਂ ਜਗਦੀਪ ਮੇਰੇ ਨਾਲ ਰਲ ਕੇ ਕਿਚਨ ਦੇ ਵਿੱਚ ਕੰਮ ਕਰਦੇ ਆ ਨਾ, ਮੈਨੂੰ ਉਹ ਕੰਮ ਮਹਿਸੂਸ ਨਹੀਂ ਹੁੰਦਾ। ਹਾਲਾਂਕਿ ਲੋਕੀ ਬੜੀਆਂ ਗੱਲਾਂ ਕਰਦੇ ਨੇ, ਜਗਦੀਪ ਨੂੰ ਵੀ ਉਹਨਾਂ ਦੇ ਫਰੈਂਡ ਕਰਨ, ਉਹ ਯਾਰ ਤੂੰ ਤੇ ਭਾਬੀ ਦੇ ਨਾਲ ਉੱਥੇ ਜਾ ਕੇ ਕੰਮ ਕਰਦਾ ਏ, ਤੂੰ ਰਸੋਈ ਦੇ ਵਿੱਚ ਕੰਮ ਕਰਦਾ, ਐਂ ਚੰਗਾ ਲੱਗਦਾ ਏ। ਬਟ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਜੇ ਤੁਹਾਡੇ ਬਰੋਬਰ ਤੁਹਾਡੀ ਵਾਈਫ ਕਮਾ ਸਕਦੀ ਆ, ਪੈਸਾ ਘਰੇ ਲਿਆ ਸਕਦੀ ਆ, ਘਰੇ ਕੰਮ ਕਰ ਸਕਦੀ ਆ, ਤੁਸੀਂ ਤੇ ਇੱਥੇ ਆ ਕੇ ਪੜ੍ਹਨਾ ਵੀ ਨਹੀਂ ਹੁੰਦਾ। ਕੁੜੀਆਂ ਨੇ ਤੇ ਪੜ੍ਹਨਾ ਏ, ਪੀ ਆਰ ਲੈਣੀ ਆ, ਬੱਚਿਆਂ ਦਾ ਵੀ। ਆਪਾਂ ਆਪਣੀ ਗੱਲ ਅੱਗੇ ਕੰਟੀਨਿਊ ਕਰਾਂਗੇ। ਤੁਸੀਂ ਮਾੜੀਆਂ ਜੇ ਮੇਰੀ ਤੇ ਜਗਦੀਪ ਦੀ ਲੜਾਈ ਸੁਣੋ ਕੁਕਿੰਗ ਕਰਨ ਤੋਂ ਪਹਿਲਾਂ ਦੀ। ਮੈਨੂੰ ਜਰਾ ਜਿਹਾ ਤੁਸੀਂ ਇਹ ਦੱਸੋ, ਇਹ ਪੈਨ ਦੇ ਵਿੱਚ ਟੱਬਰ ਦੀ ਸਬਜ਼ੀ ਬਣ ਜੂ?
ਹਾਂ।
ਕਦੀ ਨਹੀਂ ਬਣ ਸਕਦੀ ਨਾ। ਇਹਦੇ 'ਚ ਮੈਂ ਰੋਟੀਆਂ ਪਕਾਉਣੀ ਤੇ ਤੁਸੀਂ ਇਹਦੇ 'ਚ ਸਬਜ਼ੀ ਬਣਾ ਰਹੇ, ਤੇ ਸਬਜ਼ੀ ਕਿਹੜੇ ਪੈਨ 'ਚ ਬਣਦੀ ਆ?
ਮੈਂ
ਆਹ ਪੈਨ 'ਚ ਬਣਦੀ ਆ। ਮੈਂ ਦੋ ਪੈਨ ਰੱਖੇ ਸੀ ਉੱਤੇ। ਦੋ ਪੈਨ ਦਾ ਮਤਲਬ ਕੀ ਆ?
ਮੈਨੂੰ ਹੁਣ ਕੀ ਪਤਾ, ਮੈਂ ਹੈਗਾ ਸਬਜ਼ੀਆਂ ਬਣਾਉਂਦਾ ਰਿਹਾ।
ਹਾਂ, ਸਬਜ਼ੀਆਂ ਨਹੀਂ ਬਣਾਉਣ ਦਾ ਮਤਲਬ, ਪਰ ਤੁਸੀਂ, ਹਾਂ ਤੁਸੀਂ ਅੱਜ ਐਕਸਪਰਟ ਤਾਂ ਬਣੇ ਨਾ, ਤੁਹਾਨੂੰ ਨਹੀਂ ਪਤਾ ਵੀ।
ਪਾ ਦਾਂ। ਮੈਂ
ਪਹਿਲਾਂ ਮੈਨੂੰ ਦੱਸੋ ਇਹਦੇ 'ਚ ਮੈਂ ਮਟਰ ਮਸ਼ਰੂਮ ਕਿਵੇਂ ਬਣਾਉਂਗੀ, ਪਹਿਲਾਂ ਮੈਨੂੰ ਦੱਸੋ।
ਮੈਨੂੰ ਹੁਣ ਕੀ ਪਤਾ ਸੀਗਾ ਇਹ ਚ ਬਣਨੀ ਕਿ ਨਹੀਂ।
ਇਹਦੇ 'ਚ ਮੈਂ ਕਿਹੜੇ ਹਿਸਾਬ ਨਾਲ ਤਰੀ ਪੈਦਾ ਕਰੂੰ, ਮੈਂ ਕਿਹੜੇ ਹਿਸਾਬ ਨਾਲ ਇਹਦੇ 'ਚ ਖਾਣਾ ਬਣਾਉ?
ਉਹ ਮੈਂ ਤਾਂ ਕਿਹਾ ਤੜਕਾ ਤੁੜਕਾ ਅੱਡ ਲਾਉਣਾ ਹੁੰਦਾ ਕਈ ਵਾਰ, ਕੋਈ ਹਿਸਾਬ ਕਿਤਾਬ ਹੋਊਗਾ।
ਤੜਕਾ ਤਾਂ ਮੈਂ ਤਾਂ ਲਾਉਂਦੀ ਜੇ ਮੈਂ ਉਹਦੇ ਉੱਤੇ ਸੀਟੀਆਂ ਮਰਾ ਕੇ ਉਹਦੇ ਹੱਡ ਰਿੰਨੇ ਹੁੰਦੇ, ਤੇ ਉਹਦੇ ਮੈਂ ਹੱਡ ਹੁੱਡ ਤੇ ਕੋਈ ਰਿੰਨਣੇ ਨਹੀਂ ਸੀ ਨਾ।
ਹਾਂ।
ਮਟਰ ਮਸ਼ਰੂਮ ਹੀ ਸੀ ਨਾ।
ਆ ਪਹਿਲਾਂ ਕੀ ਪਾਵਾਂ?
ਜੀਰਾ। ਕਮਾਲ ਹੀ ਕਰਤੀ, ਪਰ ਮੈਨੂੰ ਜਰਾ ਜਿਹਾ ਤਾਂ ਐਕਸਪਲੇਨ ਕਰੋ, ਇਹ ਕਿਹੜੀ ਸੈਂਸ ਨਾਲ ਵੈਸੇ ਲੈ ਕੇ ਆਏ ਪੈਣ?
ਤੇਲ ਬਹੁਤ ਇੰਨਾ ਕੁ। ਉਹ ਮੈਨੂੰ ਹੁਣ ਕੀ ਪਤਾ
ਉਹ ਕੀ ਕੀ ਸਬਜ਼ੀ ਬਣਨੀ ਯਾਰ ਇਹ?
ਇਹਦੇ ਵਿੱਚ, ਉਹਦਾ ਹੀ ਬਣਾ ਲੈਂਦੇ ਹੁੰਦੇ ਆਂਡਿਆਂ ਦੀ ਭੁਰਜੀ ਭੁਰਜੀ ਦਾ।
ਆਂਡਿਆਂ ਦੀ ਭੁਰਜੀ is different, ਤਰੀ ਵਾਲੀ ਸਬਜ਼ੀ is different.
ਇਹ ਤਰੀ ਵਾਲੀ
ਜਿਹਦੇ ਦੋਨੇ ਡਿਫਰੈਂਟ ਚੀਜ਼ਾਂ ਹੁੰਦੀਆਂ।
ਬਹੁਤ ਆ ਇੰਨਾ ਕੁ।
ਹਾਂ,
ਹੁਣ ਦੱਸੀ ਚੱਲੀ ਹੋਰ ਕੀ ਕੀ ਪਾਉਣਾ ਇਹ 'ਚ।
ਮਸਾਲਾ ਜਿਹੜਾ ਮੇਰਾ ਰੈਡੀ ਕਰਕੇ ਰੱਖਿਆ, ਪਹਿਲਾਂ ਉਹ ਪਾ ਲਓ।
ਜਲਦੀ, ਇੰਨਾ ਟਾਈਮ ਹੈ ਨਹੀਂਗਾ।
ਕੀ ਫੜਾਵਾਂ?
ਪਿਆਜ਼ ਮੈਂ ਦੱਸਦਾ ਕਿਵੇਂ ਬਣਦੀ ਸਬਜ਼ੀ। ਨਾਲੇ ਫਰਾਈ ਵੀਰ, ਫਰਾਈ ਵੀਰ ਉਹ ਦੂਜਾ ਫਰਾਈ ਵੀਰ ਨਹੀਂ ਅੱਜ ਉਹ ਇਹਨੂੰ ਉਹ ਹਿਲਾਉਣ ਵਾਸਤੇ ਕੜਛੀ ਕੁੜਛੀ ਕੋਈ
ਤੁਸੀਂ ਨਾ ਮੈਨੂੰ ਦੱਸੋ। ਆ ਫੜੋ। ਫਰਾਈ ਵੀ ਕੀ ਦਵਾਂ? ਕੜਛੀ ਦੇ ਦਾਂ?
ਆਹ ਹੀ ਦੇ ਦੇ।
ਕੱਲੇ ਹੁਣ ਪਿਆਜ਼ ਤੇ ਰਿੰਨ ਕੇ ਤੁਹਾਡੀ ਗੱਲ ਬਣਨੀ ਨੀ ਗੀ। ਆਲੂ ਫੜੋ,
ਇਹ ਆ ਲੈ।
ਆਲੂ ਫੜੋ। ਜੇ ਮੈਂ ਹੀ ਕਰਨਾ, ਮੈਂ ਤਾਂ ਮੇਰੇ ਤਾਂ ਉਹੀ ਗੱਲ
ਕੀ
ਗਵਾਂਢੀਆਂ ਦੇ ਉਹ ਮੰਗਣਾ ਤਾਂ ਕੀ ਕਰਨਾ, ਉਹੀ ਹਿਸਾਬ ਆ ਮੇਰਾ ਵੀ ਮੈਂ ਤੁਸੀਂ ਬਣਾਉਣਾ ਤੇ ਜੇ ਲਿਆ ਲਿਆ ਕੇ ਸਾਰਾ ਕੁਝ ਮੈਂ ਹੀ ਦੇਣਾ, ਫਿਰ ਮੈਂ ਆਪ ਹੀ ਬਣਾ ਲੈਂਦੀ, ਫਿਰ ਮੈਂ ਤੁਹਾਡਾ ਕਾਹਦਾ ਸਹਾਰਾ ਲੈ ਰਹੀ ਆ।
ਤੇ ਇੰਨਾ ਥੋੜਾ ਮੈਂ ਕੜਛੀ ਮਾਰੀ ਜਾਂਦਾ, ਹੈਲਪ ਇੰਨੀ ਥੋੜੀ ਆ।
ਹੂੰ
ਤੇ ਆ ਹੁਣ ਆਹ ਕੀਤਾ।
ਇਹਨੂੰ ਮਾੜਾ ਜਿਹਾ ਬਰਾਊਨ ਕਰ ਲਓ, ਹਲਕਾ ਬਰਾਊਨ, then ਉਹ ਪਾ ਦਿਓ।
ਅੱਛਾ,
ਉਹਦੇ ਵਿੱਚ ਪਾਇਆ ਹੋਇਆ ਟਮਾਟਰ, ਅਦਰਕ, ਹਰੀ ਮਿਰਚ, ਲਸਣ, ਇਹ ਸਾਰਾ ਕੁਝ ਇਹਦੇ ਵਿੱਚ ਆ।
ਪਤਾ ਮੈਨੂੰ।
ਚੰਗਾ, ਤੇ ਇਹਨੂੰ ਮੈਂ ਗ੍ਰੈਂਡ ਇਸ ਲਈ ਕੀਤਾ, ਇੱਕ ਪਿਆਜ਼ ਵੀ ਪਾ ਲਿਆ ਸੀ, ਮਾੜੀ ਜਿਹੀ ਗ੍ਰੇਵੀ ਜੀ ਸੋਹਣੀ ਬਣ ਜੂਗੀ।
ਓਕੇ, ਨੋ ਵਰੀ। ਓਕੇ, ਨੋ ਵਰੀ।
ਤੁਹਾਨੂੰ ਵੀ ਲੱਗਦਾ ਹੋਊਗਾ ਨਾ ਅਸੀਂ ਦੋਵੇਂ ਜੀ ਕੰਮ ਘੱਟ ਤੇ ਲੜਾਈ ਜ਼ਿਆਦਾ ਕਰਦੇ, ਬਟ ਨਹੀਂ, ਇਹ ਸਾਡਾ ਹਾਸਾ ਖੇਡਾ ਏ। ਮੈਨੂੰ ਬੜਾ ਮਜ਼ਾ ਆਉਂਦਾ ਹੁੰਦਾ ਜਗਦੀਪ ਜਦੋਂ ਮੇਰੇ ਨਾਲ ਕੰਮ ਕਰਨ, ਉਹਨਾਂ ਨੂੰ ਤੰਗ ਕਰਨ ਨੂੰ, ਹਨਾ। ਤੇ ਉਹ ਵੀ ਵੈਸੇ ਮੈਨੂੰ ਤੰਗ ਘੱਟ ਨਹੀਂ ਕਰਦੇ। ਉਹਨਾਂ ਨੂੰ ਤੁਸੀਂ ਦੇਖੋ ਚੰਗਾ ਭਲਾ ਉਹਨਾਂ ਨੂੰ ਪਤਾ ਵੀ ਸਬਜ਼ੀ ਵਾਲਾ ਪੈਨ ਕਿਹੜਾ ਬਣਨਾ ਚਾਹੀਦਾ ਤੇ ਉਹ ਕਿਹੜਾ ਚੱਕ ਕੇ ਲੈ। ਚਲੋ ਖੈਰ, ਇਹ ਗੱਲਾਂ ਤਾਂ ਚੱਲਦੀਆਂ ਰਹਿਣੀਆਂ। ਮੈਂ ਤੁਹਾਡੇ ਨਾਲ ਗੱਲ ਕਰਦੀ ਸੀ ਕਿ ਹੁਣ ਮੈਂ ਪੈਂਤੀ ਸੱਤੀ ਸਾਲ ਦੀ ਹੋ ਗਈ ਹਾਂ ਨਾ। ਇਸ ਉਮਰ 'ਚ ਆ ਕੇ ਵੀ ਪੜ੍ਹਨਾ ਕੋਈ ਸੌਖਾ ਤੇ ਨਹੀਂ ਨਾ। ਇੱਥੇ ਪੀ ਆਰ ਲੈਣ ਲਈ ਜਿੰਨੀ ਮਿਹਨਤ ਤੁਹਾਨੂੰ ਕਰਨੀ ਪੈਂਦੀ ਆ, I hope ਉਹ ਸਾਰੇ ਲੋਕ ਅੰਡਰਸਟੈਂਡ ਕਰਨਗੇ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਬੈਠੇ ਆ। ਹਾਂ, ਇੰਡੀਆ ਵਾਲੇ ਵੀ ਅੰਡਰਸਟੈਂਡ ਕਰਨਗੇ, ਉਹ ਮੇਰੀਆਂ ਭੈਣਾਂ ਅੰਡਰਸਟੈਂਡ ਕਰਨਗੀਆਂ ਜਿਹੜੀਆਂ ਕੰਮ ਕਰਦੀਆਂ ਨੇ ਤੇ ਘਰ ਬਾਹਰ ਵੀ ਕੰਮ ਕਰਦੀਆਂ ਤੇ ਘਰ ਵੀ ਕੰਮ ਕਰਦੀਆਂ, ਉਹ ਵੀ ਅੰਡਰਸਟੈਂਡ ਕਰਨਗੀਆਂ ਜੋ ਬੱਚਿਆਂ ਦੇ ਨਾਲ ਆਪਣਾ ਘਰ ਸੰਭਾਲਦੀਆਂ ਨੇ। ਹਰੇਕ ਔਰਤ ਲਈ ਬਹੁਤ ਔਖਾ ਹੁੰਦਾ ਹੈ ਹਰੇਕ ਚੀਜ਼ ਨੂੰ ਮੈਨੇਜ ਕਰਨਾ, ਤੇ ਜੇ ਬਦਲੇ 'ਚ ਥੋੜ੍ਹਾ ਜਿਹਾ ਹਸਬੈਂਡ ਸਪੋਰਟ ਕਰਦੇ ਨਾ, ਥੋੜ੍ਹਾ ਜਿਹਾ ਹੱਥ ਵੰਡਾ ਦੇ, ਚਾਹੇ ਉਹ ਬੱਚੇ ਦੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਚੱਕ ਲਏ, ਚਾਹੇ ਉਹ ਥੋੜ੍ਹੀ ਜਿਹੀ ਘਰ ਦੀ, ਔਰ ਜ਼ਿਆਦਾ ਨਾ ਵੀ ਕਰੇ, ਕਿਚਨ 'ਚ ਆ ਕੇ ਵਾਈਫ ਦੇ ਕੋਲ ਖੜ੍ਹ ਕੇ ਦੋ ਮਿੱਠੀਆਂ ਮਿੱਠੀਆਂ ਗੱਲਾਂ ਹੀ ਕਰ ਲੈਣ, ਹਾਸਾ ਖੇਡਾ ਕਰ ਲਏ, ਇੱਧਰ ਉੱਧਰ ਦੀਆਂ ਸੁਣਾ ਦੇਵੇ, ਤਾਂ ਓਨੇ ਦੇ ਨਾਲ ਵੀ ਵਾਈਫ ਜਿਹੜਾ ਵਾ ਥੋੜ੍ਹਾ ਵੱਧ ਕੰਮ ਕਰ ਲੈਂਦੀ ਆ। ਬਟ ਇਹ ਸਾਰਾ ਡਿਪੈਂਡ ਕਰਦਾ ਤੁਹਾਡੇ ਐਟਮੋਸਫੇਅਰ 'ਤੇ। ਉਹਦੇ ਨਾਲ ਕੀ ਹੁੰਦਾ, ਦੇਖੋ ਥੱਕੇ ਤਾਂ ਦੋਵੇਂ ਜੀਅ ਹੁੰਦੇ ਆ, ਬੰਦਿਆਂ ਦੇ ਅੱਡ ਕੰਮ ਹੁੰਦੇ ਆ, ਔਰਤਾਂ ਦੇ ਅੱਡ ਕੰਮ ਹੁੰਦੇ, ਪਰ ਜੇ ਦੋਨੋਂ ਰਲ ਕੇ ਉੱਥੇ ਹੱਸ ਖੇਡ ਕੇ ਨਿਭਾ ਲੈਣ ਨਾ, ਫਿਰ ਥੋੜ੍ਹਾ ਸੌਖਾ ਜਿਹਾ ਲੱਗਣ ਲੱਗ ਜਾਂਦਾ।
ਮੈਂ ਸਾਰਾ ਸਮਾਨ ਰੈਡੀ ਕਰਕੇ ਮਿਸਟਰ ਜਗਦੀਪ ਜੀ ਨੂੰ ਦੇ ਰਹੀ ਸੀ। ਜਗਦੀਪ ਜੀ ਕਦੇ ਕੁਛ ਕਰ ਰਹੇ ਨੇ, ਕਦੇ ਕੁਛ ਕਰ ਰਹੇ ਨੇ। ਮੈਨੂੰ ਤੇ ਆਪ ਇਹਨਾਂ ਦੀ ਨਾ ਸਮਝ ਕੋਈ ਨਹੀਂ ਆ ਰਹੀ।